ਲਓ ਜੀ, ਹੋ ਗਿਆ ਉਹੀ ਕੰਮ। ਰਾਤ ਸਮੇਂ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਗ੍ਰਿਫਤਾਰੀ ਕੇਜਰੀਵਾਲ ਦੇ ਘਰ ਜਾ ਕੇ ਕੀਤੀ ਗਈ ਹੈ ਤੇ ਗ੍ਰਿਫਤਾਰ ਕਰਕੇ ਕੇਜਰੀਵਾਲ ਨੂੰ ਈਡੀ ਦੀ ਟੀਮ ਆਪਣੇ ਨਾਲ ਲੈ ਗਈ ਹੈ। ਚਾਰ ਚਫੇਰੇ ਰੌਲਾ ਪੈ ਚੁੱਕਾ ਹੈ, ਹੜਕੰਪ ਮਚ ਚੁੱਕਾ ਹੈ। ਆਮ ਆਦਮੀ ਪਾਰਟੀ ਜ਼ੋਰ ਨਾਲ ਰੌਲਾ ਪਾ ਰਹੀ ਹੈ ਕਿ ਇਹ ਧੱਕਾ ਕੀਤਾ ਜਾ ਰਿਹਾ ਹੈ, ਇਹ ਨਜਾਇਜ਼ ਕੀਤਾ ਜਾ ਰਿਹਾ ਹੈ, ਤੇ ਦੂਜੇ ਪਾਸੇ ਈਡੀ ਕਹਿ ਰਹੀ ਹੈ ਕਿ ਸਾਡੇ ਕੋਲ ਤੱਥ ਨੇ, ਸਬੂਤ ਨੇ। ਹੁਣ ਤੁਸੀਂ ਸਾਰੇ ਜਾਣਨਾ ਚਾਹੁੰਦੇ ਹੋਵੋਗੇ ਕਿ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਦੀ ਇਹ ਗ੍ਰਿਫਤਾਰੀ ਕਿਵੇਂ ਹੋਈ ਹੈ, ਕਿਉਂ ਹੋਈ ਹੈ, ਹੁਣ ਅੱਗੇ ਕੀ ਬਣੂਗਾ ਤੇ ਰਾਤ ਸਮੇਂ ਹੀ ਗ੍ਰਿਫਤਾਰ ਕਿਉਂ ਕੀਤਾ ਗਿਆ। ਇਹਨਾਂ ਚਾਰਾਂ ਸਵਾਲਾਂ ਤੇ ਆਪਾਂ ਗੱਲ ਕਰਾਂਗੇ, ਗੌਰ ਨਾਲ ਸੁਣਿਓ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਕਿਸੇ ਮੁੱਖ ਮੰਤਰੀ ਦੇ ਅਹੁਦੇ ਤੇ ਬੈਠੇ ਹੋਏ ਕਿਸੇ ਵਿਅਕਤੀ ਨੂੰ ਐਦਾਂ ਪਹਿਲੀ ਵਾਰ ਗ੍ਰਿਫਤਾਰ ਕੀਤਾ ਗਿਆ, ਘਰ ਜਾ ਕੇ ਅਚਾਨਕ ਰਾਤ ਸਮੇਂ। ਹੁਣ ਇਹ ਗ੍ਰਿਫਤਾਰੀ ਹੋਣ ਦਾ ਇੱਕ ਤਤਕਾਲੀ ਕਾਰਨ ਹੈ, ਇੱਕ ਜਿਹੜਾ ਹੈ ਜੜ ਦਾ ਕਾਰਨ ਹੈ। ਤਤਕਾਲੀ ਕਾਰਨ ਤਾਂ ਇਹ ਹੈ ਕਿ ਕੱਲ ਕੇਜਰੀਵਾਲ ਹੋਰੀ ਗਏ ਸੀਗੇ ਹਾਈ ਕੋਰਟ। ਕੇਜਰੀਵਾਲ ਹੋਰਾਂ ਨੇ ਪਟੀਸ਼ਨ ਪਾਈ ਹੋਈ ਸੀ, ਕੇਸ ਪਾਇਆ ਹੋਇਆ ਸੀਗਾ ਕਿ ਈਡੀ ਮੈਨੂੰ ਵੋਟਾਂ ਕਰਕੇ ਗ੍ਰਿਫਤਾਰ ਕਰਨਾ ਚਾਹੁੰਦੀ ਹੈ, ਕੇਂਦਰ ਸਰਕਾਰ ਦੇ ਇਸ਼ਾਰੇ ਤੇ ਮੈਨੂੰ ਜੇਲ੍ਹ 'ਚ ਭੇਜਣਾ ਚਾਹੁੰਦੀ ਹੈ ਤੇ ਮੇਰੀ ਗ੍ਰਿਫਤਾਰੀ ਦੇ ਉੱਪਰ ਰੋਕ ਲਗਾਈ ਜਾਏ। ਤਾਂ ਹਾਈ ਕੋਰਟ ਨੇ ਕੱਲ ਜਦੋਂ ਇਹ ਕੇਸ ਸੁਣਿਆ ਤਾਂ ਹਾਈ ਕੋਰਟ ਨੇ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਰੋਕ ਲਾਉਣ ਤੋਂ ਕਰ ਦਿੱਤੀ ਸੀ ਨਾ। ਜਦੋਂ ਹੀ ਨਾ ਕੀਤੀ, ਨਾਲ ਦੀ ਨਾਲ ਈਡੀ ਨੂੰ ਲੱਗਿਆ ਵੀ ਹੁਣ ਮੌਕਾ ਹੈ, ਹੁਣ ਚੱਕ ਲੈਣਾ ਚਾਹੀਦਾ। ਤਾਂ ਫਿਰ ਦਸਵੀਂ ਵਾਰ ਈਡੀ ਦੇ ਵੱਡੇ ਅਫਸਰ ਖੁਦ ਸੰਮਨ ਲੈ ਕੇ ਕੇਜਰੀਵਾਲ ਦੇ ਘਰ ਜਾ ਧਮਕੇ ਤੇ ਫਿਰ ਉੱਥੇ ਘੰਟਾ ਦੋ ਘੰਟੇ ਉਹਨਾਂ ਨੇ ਪੁੱਛਗਿੱਛ ਕੀਤੀ ਤੇ ਫਿਰ ਦਫਾ ਇੱਕ ਸੌ ਚੁਤਾਲੀ ਲਗਾ ਦਿੱਤੀ ਗਈ, ਪੂਰੀ ਪੁਲਿਸ ਫੋਰਸ ਲਾ ਦਿੱਤੀ ਗਈ। ਖਦਸ਼ਾ ਪਹਿਲਾਂ ਹੀ ਬਣ ਗਿਆ ਸੀ ਵੀ ਅੱਜ ਇਹ ਲੈ ਕੇ ਜਾਣਗੇ ਤੇ ਉਹੀ ਹੋਇਆ, ਉਹ ਲੈ ਕੇ ਹੀ ਗਏ। ਹੁਣ ਕੇਜਰੀਵਾਲ ਨੂੰ ਜੇਲ੍ਹ ਵੀ ਭੇਜਿਆ ਜਾ ਸਕਦਾ ਹੈ, ਜਿਵੇਂ ਪਹਿਲਾਂ ਇਸੇ ਹੀ ਕੇਸ ਦੇ ਵਿੱਚ ਜਿਹੜੇ ਮਨੀਸ਼ ਸਿਸੋਦੀਆ ਉਪ ਮੁੱਖ ਮੰਤਰੀ ਦਿੱਲੀ ਨੂੰ ਤੇ ਸੰਜੇ ਸਿੰਘ ਜਿਹੜੇ ਐਮਪੀ ਸੀ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਦਿੱਲੀ ਭੇਜਿਆ ਹੋਇਆ। ਦੇਖੋ, ਚੋਣਾਂ ਦਾ ਟਾਈਮ ਹੈ, ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਹੋਰ ਕਿਸੇ ਤੋਂ ਨਰਿੰਦਰ ਮੋਦੀ ਦੀ ਪਾਰਟੀ ਬੀਜੇਪੀ ਨੂੰ ਡਰ ਨਹੀਂਗਾ। ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਇਕੱਲੇ ਕੇਜਰੀਵਾਲ ਤੋਂ ਡਰ ਹੈ ਤੇ ਇਸੇ ਕਰਕੇ ਕੇਜਰੀਵਾਲ ਨੂੰ ਜੇਲ੍ਹ ਭੇਜਿਆ ਜਾ ਰਿਹਾ ਹੈ। ਹੁਣ ਇਹਦੇ 'ਚ ਦੋ ਨੇ ਚੀਜ਼ਾਂ। ਇੱਕ, ਕੇਜਰੀਵਾਲ ਨੂੰ ਉਸੇ ਸ਼ਰਾਬ ਘੁਟਾਲੇ ਵਾਲੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਹੈ ਜਿਹਦੇ 'ਚ ਪਹਿਲਾਂ ਦੋ ਗ੍ਰਿਫਤਾਰ ਕਰਕੇ ਅੰਦਰ ਕੀਤੇ ਹੋਏ ਨੇ। ਤੇ ਅਗਲੀ ਗੱਲ, ਤਤਕਾਲੀ ਕਾਰਨ ਤਾਂ ਇਹ ਹੋ ਗਿਆ ਵੀ ਅਦਾਲਤ ਨੇ ਗ੍ਰਿਫਤਾਰੀ ਤੇ ਰੋਕ ਲਾਉਣੋਂ ਨਾ ਕੀਤੀ, ਉਹਨਾਂ ਨੇ ਗ੍ਰਿਫਤਾਰ ਕਰ ਲਿਆ। ਪਰ ਅਸਲ ਕਾਰਨ ਉਹ ਵੀ ਹੋ ਸਕਦਾ ਹੈ ਜੋ ਆਮ ਆਦਮੀ ਪਾਰਟੀ ਕਹਿ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਹੁਣ ਇਹ ਗ੍ਰਿਫਤਾਰੀ ਕੀਤੀ ਜਦੋਂ ਗਈ ਹੈ ਤਾਂ ਫਿਰ ਕੀ ਅੱਗੇ ਕੀ ਹੋਵੇਗਾ? ਅੱਗੇ ਉਸੇ ਤਰ੍ਹਾਂ ਹੀ ਹੋਵੇਗਾ ਜਿਵੇਂ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨਾਲ ਹੋਇਆ, ਜਿਵੇਂ ਸੰਜੇ ਸਿੰਘ ਨਾਲ ਹੋਇਆ, ਬਿਲਕੁਲ ਉਸੇ ਤਰ੍ਹਾਂ ਹੀ ਹੋਵੇਗਾ। ਉਹਨਾਂ ਨਾਲ ਕੀ ਹੋਇਆ? ਇਸੇ ਤਰ੍ਹਾਂ ਪੁੱਛਗਿੱਛ ਕਰਨ ਲਈ ਈਡੀ ਨੇ ਬੁਲਾਇਆ ਸੀ, ਪੁੱਛਗਿੱਛ ਕਰਕੇ ਫਿਰ ਗ੍ਰਿਫਤਾਰ ਕਰ ਲਿਆ, ਗ੍ਰਿਫਤਾਰ ਕਰਕੇ ਫਿਰ ਜੇਲ੍ਹ ਭੇਜਤਾ, ਜੇਲ੍ਹ ਭੇਜਤਾ, ਫਿਰ ਹੁਣ ਤੱਕ ਉਹਨਾਂ ਦੀ ਜ਼ਮਾਨਤ ਨਹੀਂ ਹੋਈ। ਮਤਲਬ ਅਦਾਲਤ ਦੇ ਵਿੱਚ ਈਡੀ ਇਸ ਤਰ੍ਹਾਂ ਦੀਆਂ ਚੀਜ਼ਾਂ ਪੇਸ਼ ਕਰਦੀ ਹੈ ਕਿ ਅਦਾਲਤ ਜ਼ਮਾਨਤ ਨਹੀਂ ਦੇ ਰਹੀ। ਤਾਂ ਇਸੇ ਤਰ੍ਹਾਂ ਹੀ ਕੇਜਰੀਵਾਲ ਨਾਲ ਵੀ ਹੋ ਸਕਦਾ ਹੈ। ਹੁਣ ਇੱਥੇ ਵੱਡਾ ਸਵਾਲ ਹੈ, ਜਿਹੜੇ ਜਮਹੂਰੀ ਹਲਕੇ ਨੇ ਉਹਨਾਂ ਦੇ ਵਿੱਚ ਇਹ ਚਰਚਾ ਹੈ ਕਿ ਕੀ ਇਹ ਤਰੀਕਾ ਠੀਕ ਹੈ? ਜਦੋਂ ਚੋਣਾਂ ਸਿਰ ਤੇ ਨੇ ਤਾਂ ਚੋਣਾਂ ਦੇ ਟਾਈਮ ਹੀ ਇੱਕ ਪਾਰਟੀ ਦੇ ਮੁਖੀ ਨੂੰ ਐਦਾਂ ਗ੍ਰਿਫਤਾਰ ਕਰਨਾ, ਇੱਕ ਸਿਟਿੰਗ ਮੁੱਖ ਮੰਤਰੀ ਨੂੰ ਐਦਾਂ ਗ੍ਰਿਫਤਾਰ ਕਰਨਾ, ਕੀ ਇਹ ਠੀਕ ਹੈ? ਕੀ ਇਹ ਜਮਹੂਰੀਅਤ ਹੈ? ਕੀ ਇਹ ਲੋਕਤੰਤਰ ਹੈ? ਇਹ ਵੱਡਾ ਸਵਾਲ ਫਿਜ਼ਾ ਦੇ ਵਿੱਚ ਚਾਰ ਚੁਫੇਰੇ ਗੂੰਜ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਤਾਂ ਚੋਣਾਂ ਦੀਆਂ ਤਿਆਰੀਆਂ ਕਰ ਰਹੀ ਹੈ, ਦੂਜੀਆਂ ਪਾਰਟੀਆਂ ਵੀ ਕਰ ਰਹੀਆਂ ਨੇ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਵੀ ਆਪਣੇ ਅੱਠ ਉਮੀਦਵਾਰ ਐਲਾਨ ਦਿੱਤੇ ਨੇ, ਬਾਕੀ ਅੱਜ ਉਹਨਾਂ ਨੇ ਇੱਕ ਅੱਧੇ ਦਿਨ ਦੇ ਵਿੱਚ ਐਲਾਨਣੇ ਸੀਗੇ। ਤਾਂ ਉੱਥੇ ਜਦੋਂ ਇੱਕ ਪਾਰਟੀ ਦਾ ਮੁਖੀਆ ਗ੍ਰਿਫਤਾਰ ਕਰ ਲਿਆ ਗਿਆ ਤਾਂ ਉਸ ਪਾਰਟੀ ਦੇ ਕੰਮਕਾਜ ਤੇ ਲਾਜ਼ਮੀ ਹੀ ਅਸਰ ਪਵੇਗਾ। ਉਸ ਪਾਰਟੀ ਦੀ ਜਿਹੜੀ ਪ੍ਰਚਾਰ ਮੁਹਿੰਮ ਹੈ ਉਹ ਵੀ ਸਾਰੀ ਉਧਰ ਨੂੰ ਤੁਰੇਗੀ, ਉਹਦੇ ਉੱਪਰ ਵੀ ਅਸਰ ਪਵੇਗਾ। ਤਾਂ ਫਿਰ ਲਾਜ਼ਮੀ ਤੌਰ ਤੇ ਉਹਨਾਂ ਦੀ ਚੋਣ ਮੁਹਿੰਮ ਨੂੰ ਹਰਜਾ ਪਹੁੰਚੇਗਾ। ਤੇ ਇਹੀ ਗੱਲ ਆਮ ਆਦਮੀ ਪਾਰਟੀ ਵਾਰ-ਵਾਰ ਬੋਲ ਰਹੀ ਹੈ ਕਿ ਇਸੇ ਲਈ ਹੀ ਸਭ ਕੁਝ ਕੀਤਾ। ਹੁਣ ਅਗਲਾ ਸਵਾਲ ਇਹ ਹੈ ਕਿ ਕੀ ਆਮ ਆਦਮੀ ਪਾਰਟੀ ਨੂੰ ਗ੍ਰਿਫਤਾਰੀ ਦੇ ਨਾਲ ਘਾਟਾ ਪਏਗਾ ਜਾਂ ਫਾਇਦਾ ਹੋਵੇਗਾ? ਇੱਕ ਵਿਚਾਰ ਇਹ ਹੈ ਕਿ ਇਹਦੇ ਨਾਲ ਬਹੁਤ ਵੱਡਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਹੋਏਗਾ, ਕਿਉਂਕਿ ਆਮ ਆਦਮੀ ਪਾਰਟੀ ਦੇ ਮੁਖੀ, ਮੁੱਖ ਪਲੈਨਿੰਗ ਕਰਤਾ, ਯੋਜਨਾ ਘਾੜਾ, ਨੀਤੀ ਘਾੜਾ ਗ੍ਰਿਫਤਾਰ ਕਰ ਲਿਆ ਗਿਆ ਤੇ ਉਹ ਹੁਣ ਨਹੀਂ ਹੋਏਗਾ ਤਾਂ ਨੁਕਸਾਨ ਹੋਏਗਾ। ਦੂਜਾ ਇਹ ਹੈ ਕਿ ਆਮ ਆਦਮੀ ਪਾਰਟੀ ਨੂੰ ਇਹਦਾ ਫਾਇਦਾ ਵੀ ਹੋ ਸਕਦਾ ਵੋਟਾਂ 'ਚ, ਕਿਉਂਕਿ ਇੱਕ ਵੱਡੀ ਹਮਦਰਦੀ ਆਮ ਆਦਮੀ ਪਾਰਟੀ ਨੂੰ ਮਿਲੇਗੀ। ਇੱਕ ਜਿਹੜਾ ਜੈਨੂਅਨ ਸਰਕਲ ਹੈ, ਇੱਕ ਜਿਹੜੇ ਸੋਚਣ ਸਮਝਣ ਵਾਲੇ ਲੋਕ ਨੇ, ਉਹ ਆਮ ਆਦਮੀ ਪਾਰਟੀ ਦੇ ਨਾਲ ਜੁੜਨਗੇ, ਉਹ ਆਮ ਆਦਮੀ ਦੇ ਨਾਲ ਖੜਨਗੇ। ਤਾਂ ਇਸ ਕਰਕੇ ਇਹ ਇੱਕ ਆਮ ਆਦਮੀ ਪਾਰਟੀ ਨੂੰ ਚੋਣਾਂ ਦੇ ਵਿੱਚ ਇਹਦਾ ਫਾਇਦਾ ਵੀ ਹੋ ਸਕਦਾ। ਦੂਜਾ ਵਿਚਾਰ ਇਹ ਵੀ ਹੈ। ਹੁਣ ਤੀਜੀ ਗੱਲ ਕਿ ਇਹ ਸਾਰਾ ਕੁਝ ਜਿਹੜਾ ਹੈ ਉਹ ਦੇਸ਼ ਦੇ ਲੋਕਾਂ ਲਈ ਜਾਂ ਲੋਕਤੰਤਰ ਲਈ ਕਿਵੇਂ ਦਾ ਹੈ? ਵੇਖੋ, ਦੇਸ਼ ਦੇ ਲੋਕਾਂ ਜਾਂ ਲੋਕਤੰਤਰ ਦੇ ਲਈ ਜੇ ਤਾਂ ਸੱਚਮੁੱਚ ਕਿਸੇ ਨੇ ਕੋਈ ਗੜਬੜਾਂ ਕੀਤੀਆਂ ਨੇ ਤਾਂ ਉਹਦੇ ਤੇ ਕਾਰਵਾਈਆਂ ਹੋਣੀਆਂ ਤਾਂ ਦੇਸ਼ ਦੇ ਲੋਕਤੰਤਰ ਤੇ ਲੋਕਾਂ ਲਈ ਬਿਲਕੁਲ ਠੀਕ ਹੁੰਦੀਆਂ ਨੇ। ਪਰ ਚੋਣਾਂ ਦੇ ਟਾਈਮ ਐਦਾਂ ਕਰਕੇ ਰਾਤ ਨੂੰ ਐਦਾਂ ਜਾ ਕੇ ਗ੍ਰਿਫਤਾਰ ਕਰਨਾ, ਇਹ ਜਿਹੜਾ ਰਿਵਾਜ ਹੈ, ਇਹ ਜਿਹੜਾ ਟ੍ਰੈਂਡ ਹੈ, ਇਹ ਦੇਸ਼ ਦੇ ਲੋਕਾਂ ਤੇ ਲੋਕਤੰਤਰ ਲਈ ਸਹੀ ਨਹੀਂ ਹੈ। ਕਿਉਂਕਿ ਜਦੋਂ ਇਦਾਂ ਦੇ ਰਿਵਾਜ ਚੱਲਦੇ ਨੇ, ਵਿਰੋਧੀਆਂ ਨੂੰ ਦਬਾਉਣ ਲਈ ਵੀ ਫਿਰ ਇਹ ਚੀਜ਼ਾਂ ਵਰਤੀਆਂ ਜਾਂਦੀਆਂ ਨੇ। ਲਗਾਤਾਰ ਇੱਕ ਪਾਸੇ ਕੱਲ ਕਾਂਗਰਸ ਨੇ ਵੱਡੀ ਪ੍ਰੈਸ ਕਾਨਫਰੰਸ ਸੋਨੀਆ ਗਾਂਧੀ ਦੀ ਅਗਵਾਈ 'ਚ ਕੀਤੀ ਹੈ, ਜਿਹਦੇ 'ਚ ਉਹਨਾਂ ਨੇ ਆਖਿਆ ਵੀ ਸਾਡੇ ਖਾਤੇ ਹੀ ਇਹਨਾਂ ਨੇ ਸੀਜ ਫਰੀਜ਼ ਕਰ ਦਿੱਤੇ ਨੇ ਤੇ ਸਾਡੇ ਖਾਤਿਆਂ 'ਚੋਂ ਲੈਣ ਦੇਣ ਬੰਦ ਕਰ ਦਿੱਤਾ ਗਿਆ। ਹੁਣ ਜਿੱਥੇ ਇੱਕ ਪਾਸੇ ਜਿਹੜੀ ਵਿਰੋਧੀ ਧਿਰ ਕਾਂਗਰਸ ਹੈ ਉਹਦੇ ਖਾਤੇ ਫਰੀਜ਼ ਸੀਜ ਕੀਤੇ ਜਾ ਰਹੇ ਨੇ, ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਮੁਖੀ ਦੀ ਗ੍ਰਿਫਤਾਰੀ ਹੋ ਰਹੀ ਹੈ, ਤਾਂ ਫਿਰ ਆਪਣੇ ਆਪ ਇਹ ਸਾਰਾ ਮਾਹੌਲ ਕਿਹਦੇ ਪੱਖ 'ਚ ਬਣਾਇਆ ਜਾ ਰਿਹਾ ਹੈ? ਇੰਜ ਕਿਉਂ ਕੀਤਾ ਜਾ ਰਿਹਾ ਹੈ? ਕੀ ਇਹ ਠੀਕ ਹੈ? ਭਾਵੇਂ ਤੁਸੀਂ ਆਮ ਆਦਮੀ ਪਾਰਟੀ ਜਾਂ ਕਾਂਗਰਸ ਦੇ ਨਾਲ ਨਹੀਂ ਹੋ, ਮੈਂ ਵੀ ਨਹੀਂ ਹਾਂ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਇਸ ਮਾਹੌਲ ਬਾਰੇ ਸੋਚੀਏ ਹੀ ਨਾ। ਸੋਚਣਾ ਫਿਰ ਵੀ ਬਣਦਾ, ਕਿਉਂਕਿ ਆਖਰ ਅਸੀਂ ਇੱਕ ਇਨਸਾਫ ਪਸੰਦ, ਇੱਕ ਜਮਹੂਰੀਅਤ ਪਸੰਦ ਲੋਕ ਹਾਂ ਔਰ ਅਸੀਂ ਉਸ ਦੇਸ਼ 'ਚ ਰਹਿੰਦੇ ਹਾਂ ਜਿਹੜੇ ਦੇਸ਼ ਨੂੰ ਦੁਨੀਆ ਦਾ ਇੱਕ ਬਹੁਤ ਵੱਡਾ ਲੋਕਤੰਤਰ ਕਿਹਾ ਜਾਂਦਾ ਹੈ। ਸੋ ਇਹ ਸਾਰੇ ਕੁਝ ਦੇ ਉੱਪਰ ਤੁਹਾਡੀ ਕੀ ਰਾਏ ਆ? ਤੁਸੀਂ ਵੀ ਆਪਣੀ ਰਾਏ ਦਿਓ। ਬਹੁਤ ਮਿਹਰਬਾਨੀ, ਸ਼ੁਕਰੀਆ।